ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਐਮਪੀ ਨੇ ਬੜਾ ਵੱਡਾ ਪੰਗਾ ਜਿਹੜਾ ਲੈ ਲਿਆ ਹੈ ਕਾਂਗਰਸ ਪਾਰਟੀ ਦੇ ਨਾਲ, ਕਿਉਂਕਿ ਅਜਿਹੇ ਸ਼ਬਦ ਬੋਲੇ ਗਏ ਜਿਸ ਦੇ ਨਾਲ ਵੋਟ ਬੈਂਕ ਗਿਰੇਗਾ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿਧਾਇਕਾਂ ਅਤੇ ਸਾਂਸਦਾਂ ਵੱਲੋਂ ਪਹਿਲਾਂ ਹੀ ਬੜੇ ਭੱਦੇ ਸ਼ਬਦ ਬੋਲੇ ਜਾਂਦੇ ਨੇ ਔਰਤਾਂ ਦੇ ਮਾਣ ਅਤੇ ਸਨਮਾਨ ਲਈ। ਇੱਧਰ ਬੜੀ ਵੱਡੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਭਾਰਤੀ ਜਨਤਾ ਪਾਰਟੀ ਦੇ ਐਮਪੀ ਰਮੇਸ਼ ਬਿਧੂੜੀ ਜਿਹੜੇ ਨੇ ਮੁੜ ਵਿਵਾਦਾਂ ਦੇ ਵਿੱਚ ਆ ਗਏ ਨੇ। ਇਸ ਵੱਡੇ ਐਮਪੀ ਨੇ Priyanka Gandhi, ਜਿਨ੍ਹਾਂ ਨੇ ਜਿਮਨੀ ਚੋਣ ਜਿੱਤੀ ਹੈ ਕੇਰਲਾ ਵਾਇਨਾਡ ਤੋਂ ਐਜ਼ ਏ ਕਾਂਗਰਸ ਪਾਰਟੀ ਵੱਲੋਂ, ਉਹਨਾਂ ਦੇ ਸ਼ਾਨ ਦੇ ਖਿਲਾਫ ਬੜਾ ਵੱਡਾ ਹਮਲਾ ਸ਼ਬਦਾਵਲੀ ਕਰ ਦਿੱਤਾ ਗਿਆ ਹੈ ਇਸ ਭਾਰਤੀ ਜਨਤਾ ਪਾਰਟੀ ਦੇ ਐਮਪੀ ਵੱਲੋਂ। ਬਾਅਦ ਵਿੱਚ ਇਹੋ ਜਿਹੇ ਐਮਪੀ, ਇਹੋ ਜਿਹੇ ਵਿਧਾਇਕ ਮਾਫੀ ਮੰਗਦੇ ਨੇ, ਚਾਹੇ ਉਹ ਮਹਿਲਾ ਰਾਜਨੀਤਿਕ ਤੋਂ ਹੋਵੇ, ਚਾਹੇ ਉਹ ਫਿਲਮੀ ਕੈਰੀਅਰ ਤੋਂ ਹੋਵੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਕਾਲਕਾ ਤੋਂ ਇਸ ਐਮਪੀ ਨੇ ਇੱਕ ਜਨ ਸੰਬੋਧਨ ਕੀਤਾ, ਕਿਹਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਫਿਰ ਦੁਬਾਰਾ ਬਣਦੀ ਹੈ ਦਿੱਲੀ ਦੇ ਵਿੱਚ, ਉਹਨਾਂ ਕਿਹਾ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਿਆਉਣੀ ਬੜੀ ਜ਼ਰੂਰੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਪਿਛਲੇ ਤਿੰਨ ਦਹਾਕਿਆਂ ਦੇ ਵਿੱਚ ਕੁਝ ਨਹੀਂ ਕੀਤਾ। ਉਹਨਾਂ ਕਿਹਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ ਫਰਵਰੀ ਦੇ ਵਿੱਚ ਦੋ ਹਜ਼ਾਰ ਪੱਚੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤੇ Priyanka Gandhi ਦੀਆਂ ਗੱਲ੍ਹਾਂ ਵਰਗੀਆਂ ਮੁਲਾਇਮ ਸੜਕਾਂ ਦਿੱਲੀ ਵਿੱਚ ਬਣਾ ਦੇਵਾਂਗੇ। ਯਾਨੀ ਕਿ ਜਿਵੇਂ ਹੀ Priyanka Gandhi ਨੂੰ ਜਿਹੜਾ ਇਸ ਬਿਆਨਬਾਜ਼ੀ ਦਾ ਪਤਾ ਲੱਗਿਆ, ਉਸ ਤੋਂ ਬਾਅਦ ਇਹ ਬਿਆਨ ਸੋਸ਼ਲ ਮੀਡੀਆ ਉੱਤੇ ਕਾਫੀ ਜਿਹੜਾ ਵਾਇਰਲ ਹੋਇਆ। ਯਾਨੀ ਕਿ Priyanka Gandhi ਨੂੰ ਚੈਲੰਜ ਕੀਤਾ ਗਿਆ ਕਿ ਜੇਕਰ ਸਾਡੀ ਸਰਕਾਰ ਦਿੱਲੀ ਦੇ ਵਿੱਚ ਬਣਦੀ ਹੈ ਤਾਂ ਦਿੱਲੀ ਦੀਆਂ ਸੜਕਾਂ Priyanka Gandhi ਦੀਆਂ ਗੱਲ੍ਹਾਂ ਵਰਗੀਆਂ ਮੁਲਾਇਮ ਬਣਾ ਦੇਵਾਂਗੇ। ਬਾਅਦ ਵਿੱਚ ਜਦੋਂ ਕਾਂਗਰਸ ਕਾਂਗਰਸ ਦੇ ਜਿਹੜੇ ਕਰਤਾ ਸੀ, ਕਾਂਗਰਸ ਪਾਰਟੀ ਦੇ ਵਰਕਰ ਸੀ, ਕਾਂਗਰਸ ਪਾਰਟੀ ਦੇ ਵਿਧਾਇਕ ਅਤੇ ਪੂਰੇ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਦੇ ਇਸ ਮੌਜੂਦਾ ਐਮਪੀ ਨੂੰ ਥੂ ਥੂ ਕੀਤਾ ਜਾ ਰਿਹਾ ਹੈ ਕਿ ਐਟ ਲੀਸਟ ਤੁਹਾਨੂੰ ਇਹ ਗੱਲਬਾਤ ਕਰਨੀ ਆਉਣੀ ਚਾਹੀਦੀ ਹੈ। ਤੁਹਾਡੇ ਕਿਸੇ ਵੀ ਪਾਰਟੀ ਦੇ ਨਾਲ ਲੱਖ ਮਤਭੇਦ ਹੋ ਸਕਦੇ ਨੇ, ਲੇਕਿਨ ਔਰਤ ਨੂੰ ਇਸ ਤਰ੍ਹਾਂ ਦੀ ਟਿੱਪਣੀ ਕਰਨਾ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਇਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਉਸ ਐਮਪੀ ਤੇ ਵੀ ਰੱਜ ਕੇ ਭੜਾਸ ਕੱਢੀ ਹੈ, ਕਿਹਾ ਹੈ ਕਿ ਗੁਰੇਜ਼ ਕਰੋ ਇਹੋ ਜਿਹੀ ਗੱਲਬਾਤ ਕਰਨ ਤੋਂ। ਦੂਸਰੇ ਪਾਸੇ ਸੋਸ਼ਲ ਮੀਡੀਆ ਤੇ ਆ ਕੇ ਇਸ ਰਮੇਸ਼ ਤੁੜੀ ਨੇ ਜਿਹੜੀ ਹੈ Priyanka Gandhi ਦੇ ਕੋਲੋਂ ਮਾਫੀ ਮੰਗ ਲਈ ਹੈ। ਧੰਨਵਾਦ।